ਆਪਣੇ ਆਪਣੇ ਬੇਸ ਤੇ ਗਏ ਸੀ। ਪਹਿਲਾਂ ਐਕਚੁਅਲੀ ਮੇਰੀ ਸਿਸਟਰ ਗਈ ਸੀ 2 ਕੁ ਮਹੀਨੇ ਪਹਿਲਾਂ। ਉਹ ਗਈ ਸੀ I think ਦਸੰਬਰ 15, 2015 ਵਿੱਚ, ਤੇ ਉਸ ਤੋਂ ਬਾਅਦ 2 ਮਹੀਨੇ ਬਾਅਦ ਮੈਂ ਚਲਿਆ ਗਿਆ ਸੀ ਫਰਵਰੀ 16 ਵਿੱਚ। ਤੇ ਬਾਅਦ ਇਕੱਠੇ ਇਕੱਠੇ ਗਏ ਸੀਗੇ ਆਪਾਂ ਦੋਨੋਂ। ਮੈਂ ਗਿਆ ਸੀਗਾ ਵਿਨੀਪੈਗ ਤੇ ਉਹ ਗਈ ਸੀ ਸਰੀ ਸਿੱਧਾ ਹੀ। ਉੱਥੇ ਗ੍ਰੈਂਡ ਪੇਰੈਂਟਸ ਉੱਥੇ ਸੀਗੇ ਤੇ ਦਾਦਾ ਜੀ ਡੀਐਸਪੀ, ਸਾਬਕਾ ਡੀਐਸਪੀ ਸੀਗੇ ਤੇ ਉਹ ਉੱਥੇ ਸੀਗੇ, ਜਾ ਕੇ ਵਸ ਗਏ ਸੀ। ਤੇ ਉਸ ਤੋਂ ਬਾਅਦ ਫਿਰ ਛੋਟੀ ਭੈਣ ਉਹ ਸਿੱਧਾ ਉਹਨਾਂ ਕੋਲ ਚਲੇ ਗਈ ਤੇ ਮੈਂ ਵਿਨੀਪੈਗ ਚਲਾ ਗਿਆ। ਮੈਂ ਵਿਨੀਪੈਗ ਉੱਥੇ ਜਾ ਕੇ ਪੜ੍ਹਾਈ ਕੀਤੀ ਤੇ ਉੱਥੋਂ ਪੀਆਰ ਹੋ ਕੇ ਤੇ ਮੈਂ ਫਿਰ ਸਿੱਧਾ ਭੈਣ ਕੋਲ ਚਲਾ ਗਿਆ ਉੱਥੇ। ਹੁਣ ਮੈਂ ਤੇ ਦੋਨੋਂ ਗਜ਼ਲਦੀਪ ਦੋਨੋਂ ਇਕੱਠੇ ਰਹਿੰਦੇ ਉੱਥੇ ਜੀ। ਐਕਚੁਅਲੀ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਸੀ ਅਟੈਂਪਟ ਹੋਣ ਦੀ ਤੇ ਭਰਤੀ ਹੋਣ ਦੀ। ਇੱਕ ਵਾਰੀ ਪਹਿਲੀ ਵਾਰ ਨਾ ਕੀਤੀ ਸੀ, ਕਰੈਕਸ਼ਨ ਆਫੀਸਰ ਵਿੱਚ ਕੀਤੀ ਸੀਗੀ ਤੇ ਉਹਦੇ ਵਿੱਚੋਂ ਚਲੋ ਇੱਕ ਟੈਸਟ ਹੋਰ ਰਹਿ ਗਿਆ ਸੀ। ਉਸ ਤੋਂ ਬਾਅਦ ਫਿਰ ਆਰਸੀਐਮਪੀ ਦਾ ਟਰਾਈ ਕੀਤਾ ਤੇ ਉਹਦੇ ਵਿੱਚ ਬਹੁਤ ਮਿਹਨਤ ਕੀਤੀ ਉਹਨੇ ਤੇ ਆਪਣੀ 6 ਮਹੀਨੇ ਦੀ ਉੱਤੇ ਦੀ ਟ੍ਰੇਨਿੰਗ ਸੀਗੀ, ਟ੍ਰੇਨਿੰਗ ਪੂਰੀ ਕੰਪਲੀਟ ਕੀਤੀ ਤੇ ਫਿਰ ਕੰਪਲੀਟ ਕਰਕੇ ਤੇ ਗ੍ਰੈਜੂਏਟ ਹੋ ਕੇ ਉੱਥੋਂ ਆਏ। ਉਹ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਜੀ ਉੱਥੇ, ਨਾਲੇ ਟੈਸਟ ਕਾਫੀ ਨੇ ਉੱਥੇ, ਨਾਲੇ ਸਵੇਰੇ ਸਵਖਤੇ ਮਿਲ ਕੇ ਜਿੱਦਾਂ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਇੱਥੇ ਜਾਂ ਇੰਡੀਆ ਵਿੱਚ ਜਾਂ ਬਿਲਕੁਲ ਹੀ ਉੱਥੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ, ਆਰਸੀਐਮਪੀ ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਆ, ਤੇ ਕਾਫੀ ਮਿਹਨਤ ਕਰਨੀ ਪੈਂਦੀ ਆ। ਇੱਕ ਉਹਨਾਂ ਨੇ ਸਕੈਜੂਅਲ ਦਿੱਤਾ ਹੁੰਦਾ ਕਿ 5 ਵਜੇ ਤੁਸੀਂ ਸਵੇਰੇ ਉੱਠਣਾ, 5 ਵਜੇ ਉੱਠਣਾ ਤੇ 10 ਵਜੇ ਤੁਸੀਂ ਸੌਣਾ, ਰਾਤ ਦੇ 10 ਵਜੇ। ਇਹ ਪੂਰਾ ਸਕੈਜੂਲ ਹੁੰਦਾ। ਜੇ ਲੇਟ ਹੋ ਗਏ ਤੁਸੀਂ, ਤੁਹਾਨੂੰ ਪਨਿਸ਼ ਕਰਨਾ ਉਹਨਾਂ ਨੇ, ਐਕਸਰਸਾਈਜ਼ ਦੇਣੀ ਆ ਉਹਨਾਂ ਨੂੰ ਕਿ ਕਰੋ ਆਪ ਜਾ ਕੇ ਦੌੜ ਲਾ ਕੇ ਆਓ, 2 ਕਿਲੋਮੀਟਰ ਦੌੜ ਲਾਓ, ਨਹੀਂ ਤੇ ਬੈਗ 5 ਕਿਲੋ ਦਾ ਬੈਗ ਚੁੱਕਣਾ ਤੇ ਉਹਦੀ ਜਾ ਕੇ ਦੌੜ ਲਾ ਕੇ ਆਓ ਤੇ ਇਦਾਂ ਦੀ ਐਕਸਰਸਾਈਜ਼ ਕਰਨੀ ਆ। ਜੀ ਕਾਫੀ ਟਫ ਆ ਉੱਥੇ। ਨਾਲੇ ਉਹੀ 12 ਘੰਟੇ ਦੀ ਸ਼ਿਫਟ ਹੁੰਦੀ ਉਹਨਾਂ ਦੀ, 4 ਦਿਨ ਲਗਾਤਾਰ ਕੰਮ ਹੁੰਦਾ ਤੇ ਕਈ ਵਾਰੀ ਤਾਂ ਇਦਾਂ ਹੁੰਦਾ ਕਿ 5 ਦਿਨ ਵੀ ਉਹਨਾਂ ਨੂੰ ਕਰਨਾ ਪੈ ਜਾਂਦਾ, ਜਦੋਂ ਕਿਤੇ ਕੋਈ ਇਨਸੀਡੈਂਟ ਕੋਈ ਹੈਪਨ ਹੋ ਜਾਏ ਤੇ ਉੱਥੇ ਉਹਨਾਂ ਨੂੰ ਬੰਦਿਆਂ ਦੀ ਲੋੜ ਪਵੇ ਤੇ ਜਿਹੜੇ ਬੰਦੇ ਆਫ ਹੁੰਦੇ ਉਹਨਾਂ ਨੂੰ ਵੀ ਬੁਲਾਉਂਦੇ ਆ ਕਿ ਐਮਰਜੈਂਸੀ ਵਿੱਚ ਕਹਿੰਦੇ ਆ ਕਿ ਆਓ, ਤੁਹਾਨੂੰ ਲੋੜ ਵਾ ਹੋਰ। ਤੇ 12-12 ਘੰਟੇ ਦੀ ਹੁੰਦੀ ਆ ਉੱਥੇ ਵੀ। ਤੇ ਇਦਾਂ ਹੁੰਦਾ ਕਿ 2-3 ਦਿਨ ਦਿਨੇ ਹੁੰਦੀ ਆ, ਫਿਰ 2-3 ਦਿਨ ਰਾਤ ਹੁੰਦੀ ਆ, 4-4 ਦਿਨ ਇਦਾਂ ਇਦਾਂ ਕਰਕੇ ਹੁੰਦੀ ਆ ਜੀ। ਨਹੀਂ ਜੀ, ਬਿਲਕੁਲ ਉੱਥੇ ਫਰਲੋ ਨਹੀਂ ਵੱਜਦੀ। ਉੱਥੇ ਉਹਨਾਂ ਨੇ ਕੈਮਰੇ ਲਾਏ ਹੁੰਦੇ ਆ ਤੇ ਨਾ ਛਾਤੀ ਉੱਤੇ ਕੈਮਰੇ ਲਾਏ, ਹਰ ਇੱਕ ਪੁਲਿਸ ਤੋਂ ਹੁੰਦਾ ਵਾ ਤੇ ਉਹ 24 ਘੰਟੇ ਰਿਕਾਰਡ ਹੁੰਦਾ ਤੇ ਉੱਥੇ ਫਰਲੋ ਨਹੀਂ ਵੱਜ ਸਕਦੀ ਕੁਝ ਵੀ ਇਦਾਂ, ਨਾ ਹੀ ਉੱਤੇ ਥੱਲੇ ਕੁਝ ਵੀ ਨਹੀਂ ਹੋ ਸਕਦਾ।